ਕੀ ਨਾਮ ਹੈ ਜੀ ਕਿਹੜੇ ਪਿੰਡ ਤੋਂ ਕੀ ਮਾਮਲਾ ਹਾਂ ਮੇਰਾ ਨਾਮ ਬਲਕਾਰ ਸਿੰਘ ਹੈ ਪਿੰਡ ਮੇਰਾ ਸੰਗੂ ਤੋਣਾ ਹੈ ਤੇ 8 ਵਜੇ ਦੇ ਕਰੀਬ ਅਸੀਂ ਇੱਥੇ ਦੋ ਜਾਨਵਰ ਦੇਖੇ ਗਏ ਆ ਜੋ ਕਿ ਤਿੰਦੂਆ ਨਸਲ ਦੇ ਆ ਤੇ ਉਹ ਹਜੇ ਤੱਕ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਉਹਦੇ ਵਾਸਤੇ ਵੀ ਅਸੀਂ ਚਾਹੁੰਦੇ ਆ ਪ੍ਰਸ਼ਾਸਨ ਕੋਈ ਕਾਰਵਾਈ ਕਰੇ ਤੇ ਉਹਨਾਂ ਨੂੰ ਜਲਦੀ ਜਲਦੀ ਫੜਾਇਆ ਜਾਵੇ ਤਾਂ ਕਿ ਕੋਈ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਕਿਹੜੀ ਜਗ੍ਹਾ ਤੋਂ ਜਿਹੜੇ ਤਿੰਦੂਏ ਦੇਖੇ ਗਏ ਆ ਆ ਪਿੰਡ 'ਚ ਜਿਆਦਾ ਡਰ ਦਾ ਮਾਹੌਲ ਆ ਜ਼ਰੂਰ ਆ ਬੱਚੇ ਖੇਡਦੇ ਆ ਸੜਕਾਂ ਤੇ ਰਾਹ ਗਲੀਆਂ 'ਚ ਖੇਡਦੇ ਹੈਗੇ ਛੱਪੜ ਦੇ ਨੇੜੇ ਹੈਗੇ ਆ ਇੱਥੇ ਕਾਫੀ ਲੋਕਾਂ ਨੂੰ ਜਗ੍ਹਾ ਹੈਗੀ ਆ ਤੇ ਉਹਦੇ ਕਰਕੇ ਵੀ ਡਰ ਦਾ ਮਾਹੌਲ ਤਾਂ ਹੈਗਾ ਹੀ ਆ ਤੇ ਬੱਚੇ ਖੇਡਦੇ ਆ ਬੱਚਾਂ ਦਾ ਡਰ ਹੈਗਾ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਤਿੰਨੂ ਹੁਣ ਹੋ ਸਕਦੇ ਕਿਹੜੀ ਜਗ੍ਹਾ ਤੇ ਜਿਹੜਾ ਤੇ ਕਾਫੀ ਵੱਡਾ ਛੱਪੜ ਹੈਗਾ ਇਹ 7-8 ਕਿੱਲਾਂ ਦੇ ਵਿੱਚ ਫੈਲਿਆ ਹੋਇਆ ਹੈ ਤੇ ਚਾਰ ਸਵੇਰੇ ਕਾਫੀ ਜ਼ਿਆਦਾ ਲੋਕ ਹੈ ਉਹ ਇਹਦੇ ਵਿੱਚ ਹੀ ਹੈ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹਨੂੰ ਜਲਦ ਤੋਂ ਜਲਦ ਫੜਾਇਆ ਜਾਵੇ ਪਿੰਡ ਦਾ ਜਿਹੜਾ ਡਾਰ ਮਾਹੌਲ ਹੈ ਉਹ ਸ਼ਾਮ ਆਮ ਆਂਗੂ ਆ ਮੋਵੇ ਤੇ ਵੀ ਨਾਮ ਹੈ ਜੀ ਕਿਹੜੇ ਪਿੰਡ ਤੋਂ ਕੀ ਮੰਗਦੇ ਵੀਰ ਜੀ ਮੇਰਾ ਨਾਮ ਸੰਦੀਪ ਸਿੰਘ ਹੈ ਜੀ ਪਿੰਡ ਸੰਗੂਤੌਣਾ ਜੀ ਇੱਥੇ ਤਿੰਨ ਦੂਏ ਦੇਖੇ ਗਏ ਜੀ ਇਸ ਕਰਕੇ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ ਤੇ ਮੰਨ ਕੇ ਵਿਭਾਗ ਵੱਲੋਂ ਉਹਨਾਂ ਨੂੰ ਜਾਣਕਾਰੀ ਵੀ ਦਿੱਤੀ ਗਈ ਹੈ ਜੀ ਤੇ ਉਹ ਆਪਣਾ ਆਪਦਾ ਕੰਮ ਵੀ ਕਰ ਰਹੇ ਜੀ ਕਿੰਨੇ ਤਿੰਨ ਦੂਏ ਦੇਖੇ ਗਏ ਕਿੰਨੇ ਵਜੇ ਦਾ ਸਮਾਂ ਜੀ ਕਿਹੜੀ ਜਗ੍ਹਾ ਤੇ ਦੇਖੇ ਗਏ ਤੇ ਪਿੰਡ ਵਿੱਚ ਕਿਸ ਦਾ ਮਾਹੌਲ ਹੈ ਤੇ ਇਹ ਦੋ ਦੇਖੇ ਗਏ ਜੀ तकरीबन 8 ਵਜੇ ਦਾ ਟਾਈਮ ਸੀ ਜੀ ਜਦੋਂ ਦੇਖੇ ਗਏ ਆ ਤੇ ਪਿੰਡ ਵਿੱਚ ਇਸ ਕਰਕੇ ਪੂਰਾ ਸਹਿਮ ਦਾ ਮਾਹੌਲ ਬਣਿਆ ਹੋਇਆ ਜੀ ਵੀ ਸਾਰਾ ਜਾਨੀਗਾ ਇਲਾਕਾ ਡਰਿਆ ਬਈ ਇੱਥੋਂ ਦਾ ਤੇ ਕੀ ਮੰਗ ਕਰਦੇ ਹਾਂ ਅਸੀਂ ਇਹੀ ਮੰਗ ਕਰਦੇ ਹਾਂ ਜੀ ਇਹਨਾਂ ਨੂੰ ਛੇਤੀ ਛੇਤੀ ਕਾਬੂ ਕੀਤਾ ਜਾਵੇ ਜਦ ਵਿਭਾਗ ਦੇ ਉਹ ਵੀ ਆਪਣੀ ਕਾਰਵਾਈ ਕਰਕੇ ਤੇ ਤਾਂ ਜੋ ਪਿੰਡ ਵਿੱਚ ਸਾਰੇ ਬੱਚਿਆਂ ਨੂੰ ਛੋਟੇ ਬੱਚਿਆਂ ਨੂੰ ਜਾਨਵਰਾਂ ਨੂੰ ਸਾਰਾ ਖਤਰਾ ਬਣਿਆ ਉਹ ਟਾਲਿਆ ਜਾ ਸਕੇ ਕੋਈ ਅਨਸਕਾਂਵੀ ਘਟਨਾ ਨਾ ਹੋ ਸਕੇ ਇਸ ਤੋਂ ਪਹਿਲਾਂ ਪਹਿਲਾਂ ਕੋਈ ਕਾਰਵਾਈ ਕੀਤੀ ਜਾਵੇ